ਮੈਂ ਤੇ ਇੰਨੀ ਗੱਲ ਹੀ ਕਹਾਂ ਕਿ ਜਸਟਿਸ ਹੈਜ਼ ਪ੍ਰਵੇਲਡ ਐਂਡ ਆਪਸ ਮੈਲੋਡਰਾਮਸ ਹੈਵ ਆਲ ਫੇਲ ਜਸਟਿਸ ਪ੍ਰਵੇਲ ਕਰ ਗਈ ਐ ਮੈਲੋਡਰਾਮਾ ਫੇਲ ਹੋ ਗਿਆ ਜਦ ਜਦ ਆਪ ਸਰਕਾਰ ਡਰਦੀ ਹੈ ਨੀਤੀ ਨਵੇਂ ਡਰਾਮੇ ਕਰਦੀ ਹੈ ਮੈਂ ਤੇ ਇੰਨੀ ਗੱਲ ਹੀ ਕਹਿ ਸਕਦਾ ਸਰ ਫੈਸਲਾ ਕੀ ਆਇਆ ਪਰ ਸਰ ਫੈਸਲਾ ਸਟੇ ਸਾਰੇ ਉਹਨਾਂ ਨੇ ਸਾਰੀਆਂ ਪ੍ਰोसीडिंग ਸਟੇ ਕਰ ਦਿੱਤੀਆਂ ਤੇ ਅਗਲੀ ਡੇਟ ਪਾਤੀ 26 ਪਰ ਮੀਟਿੰਗ ਜਾਏ ਹੋ ਅੱਜ 20 ਸਤਾਈ ਦੀਆਂ ਚੋਣਾਵਾਂ ਲੈ ਕੇ ਕੱਲ ਹੋ ਰਹੀ ਹੈਗੀ ਪਹਿਲੇ ਅੰਦਰ ਇਹਨਾਂ ਦੀ ਸਾਰੀ ਗੱਲਬਾਤ ਸੁਣ ਲਈਏ ਜੀ ਫਿਰ ਬਾਹਰ ਆ ਕੇ ਟਰੰਕ ਕਰਦੇ ਹਾਂ ਤੇ ਅੱਜ ਜਿਹੜੇ ਪ੍ਰੋਟੈਸਟ ਹੋਏ ਇੰਨਾ ਵਿਰੋਧ ਕਰਿਆ ਪੂਰੇ ਪੰਜਾਬ ਚ ਆਮ ਆਦਮੀ ਪਾਰਟੀ ਨੇ ਕਿ ਇਸ ਤਰ੍ਹਾਂ ਦੇ ਨਾਲ ਅੱਜ ਕੋਰਟ ਦਾ ਫੈਸਲਾ ਆਇਆ ਆਈ ਹੋਪ ਕਿ ਅੱਗੇ ਵੀ ਇਸ ਤਰ੍ਹਾਂ ਦਾ ਰਹੇ ਤਾਂ ਉਹਦੇ ਨਾਲ ਲੱਗਦਾ ਕਿ ਇਹ ਪੂਰੇ ਦਾ ਪੂਰਾ ਮੋਹਲ ਮੰਦੀ ਕੋਸ਼ਿਸ਼ ਹੈ ਕੋਈ ਨੌਨ ਇਸ਼ੂ ਨੂੰ ਇਸ਼ੂ ਬਣਾਉਣ ਦੀ ਕੋਸ਼ਿਸ਼ ਹੈ ਇਹਨਾਂ ਦੀ ਹਰ ਦਫਾ ਕੋਈ ਗੱਲ ਕਿਸੇ ਕਿਸਮ ਦੀ ਤਾਂ ਕੋਈ ਗੱਲ ਕਹੀ ਦੀ ਸੀ ਤੋਂ ਮੇਰਾ ਖਿਆਲ ਇਹਨਾਂ ਕੋਈ ਇਸ਼ੂਸ ਦੇ ਆ ਸ਼ਾਰਟਰ ਇਸ਼ੂਸ ਐਂਡ ਇੱਕ ਸੋਚੀ ਸਮਝੀ ਰਣਨੀਤੀ ਇਹਨਾਂ ਦੀ ਕਿ ਬਜਾਏ ਕਿ ਸਰਕਾਰ ਦੇ ਉਲਟ ਹਰ ਰੋਜ਼ ਕੋਈ ਨਾ ਕੋਈ ਲਾ ਐਂਡ ਆਰਡਰ ਤੇ ਕੋਈ ਡਰੱਗਸ ਦੇ ਉੱਤੇ ਕੋਈ ਇਹਨਾਂ ਦੀ ਗਵਰਨਮੈਂਟ ਫੇਲਿਅਰਸ ਤੇ ਗੱਲ ਚੱਲੇ ਇਹ ਚਾਹਦੇ ਕਿ ਕੋਈ ਨਾ ਕੋਈ ਇਸ਼ੂ ਜਿਹੜਾ ਕਿਸੇ ਨਾ ਕਿਸੇ ਇਹ ਟਾਲਣ ਦਾ ਢਾਂਗੇ ਨਾਥਿੰਗ ਐਲਸ ਐਂਡ ਦੇ ਆ ਕੰਪਲੀਟਲੀ ਫੇਲਡ ਇਹ ਸਾਰੇ ਇਸ਼ੂ ਦੇ ਵਿੱਚ ਦੇ ਆ ਕੰਪਲੀਟਲੀ ਫੇਲਡ ਤੁਸੀਂ ਵੇਖਿਆ ਹੀ ਹੈ ਹਰ ਰੋਜ਼ ਲੱਭ ਲੈਂਦੇ ਕੋਈ ਨਾ ਕੋਈ ਨਵੀਂ ਚੀਜ਼ ਕਦੀ ਕਿਸੇ ਹੋਰ ਪਾਰਟੀ ਦੀ ਲੱਭ ਲੈਣਗੇ ਉਹਨੇ ਇਸ ਤੋਂ ਬਾਅਦ ਕਦੀ ਸਾਡੀ ਲੱਭ ਲੈਣਦੇ ਨੇ ਦੂਸਰੀ ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਹੈ ਇਹਨਾਂ ਨੂੰ ਡਿਮੋਰਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹ ਸਾਡੇ ਖਿਲਾਫ ਬੋਲਣ ਨਾ ਹਨ ਕ੍ਰਿਪਸ਼ਨ ਦੇ ਖਿਲਾਫ ਨਾ ਬੋਲੀਏ ਤੇ ਬੋਲੀਏ ਕਿਹਦੇ ਖਿਲਾਫ ਉਹ ਤਾਂ ਅਸੀਂ ਬੋਲਦੇ ਹੀ ਰਹਿਣਾ ਤੇ ਗੱਲ ਬਸ ਇੰਨੀ ਮੈਨੇ ਜਿਹੜੀ ਉਹਦੇ ਨਸ਼ਾ ਰੈਲੀ ਚੱਲ ਰਹੀ ਹੈ ਤਾਂ ਉਹਦੇ ਨਾਲ ਸਫਲਤਾ ਜਿਹੜੀ ਹੈ ਉਹ ਪਹਿਲ ਇੱਕ ਤੋਂ ਬਾਅਦ ਦੂਜੀ ਰੈਲੀ ਕੀਤੀ ਜਾ ਰਹੀ ਹੈ ਤੇ ਕਹਿੰਦੇ ਦੂਜਾ ਅਭਿਆਨ ਸ਼ੁਰੂ ਕੀਤਾ ਹੈ ਯੋਧ ਦੇ ਖਿਲਾਫ ਬਿਲਕੁਲ ਬਹੁਤ ਬਹੁਤ ਅੱਛਾ ਯੁੱਧ ਚੱਲ ਰਿਹਾ ਕੋ ਸਿੱਧੇ ਫੋਰਟਿਸ ਤੋਂ ਮੋਗੇ ਵਾਲੀ ਰੈਲੀ ਚ ਪਹੁੰਚੇ ਨੇ ਯੁੱਧ ਕਿੱਡਾ ਗ ਤਗੜਾ ਚੱਲ ਰਿਹਾ ਹੋਣਾ ਨਸ਼ਿਆਂ ਦੇ ਵਿਰੋਧ ਤੂੰ ਆਪੇ ਹਿਸਾਬ ਲਾ ਲਓ ਰੂਮਾਰਾ ਸਾ ਮੇਰ ਕਰਨ ਇਹਨਾਂ ਤੇ ਤੇ ਅਸੀਂ ਤੇ ਚਾਹਦੇ ਆ ਕਿ ਨਸ਼ਾ ਰੁਕਣਾ ਚਾਹੀਦਾ ਹਰ ਪੰਜਾਬ ਦੀ ਮਾਂ ਚਾਹਦੀ ਹੈ ਹਰ ਪੰਜਾਬੀ ਚਾਹਦਾ ਹੈ ਬਟ ਉਹਦੇ ਵਿੱਚ ਗਵਰਨਮੈਂਟ ਕਿੰਨੀ ਕਨਸਿਅਰ ਹੈ ਟੀਵਰਡਸ ਦਿਸ ਕੌਜ਼ ਕਿਤੇ ਲੋਕਾਂ ਦੇ ਸਾਹਮਣੇ ਹੈ ਜੀ ਪਿੱਛੇ ਤੁਹਾਨੂੰ ਪਤਾ ਹੋਵੇਗਾ ਚੰਦ ਦਿਨ ਪਹਿਲਾਂ ਇੱਕ ਬੜੀ ਅਨਫੋਰਚੂਨੇਟ ਮੌਤ ਹੋਈ ਹੈ ਇੱਕ ਨੌਜਵਾਨ ਬੱਚਾ ਇੱਕ ਪੁਲਿਸ ਆਫਸਰ ਦਾ ਉਹਦੀ ਨਸ਼ਿਆਂ ਦੇ ਵਿੱਚ ਡੈਥ ਹੋਈ ਹੈ ਤੇ ਇੱਕ ਪੁਲਿਸ ਆਫਸਰ ਨੇ ਖੁਦ ਜਿਹੜੇ ਐਸੇ ਹੀ ਰੈਂਕ ਦਾ ਉਹਨੇ ਖੁਦ تسلیم ਕੀਤਾ ਕਿ ਨਸ਼ਾ ਹਰ ਜਗ੍ਹਾ ਅਵੇਲੇਬਲ ਹੈ ਜਿਹੜੀ ਅਸਲ ਕੋਸ਼ਿਸ਼ ਹੈ ਨਸ਼ਾ ਬੰਦ ਕਰਨ ਦੀ ਉਹ ਨਹੀਂ ਹੋ ਰਹੀ ਆਪਟਿਕਸ ਹੋ ਰਹੀਆਂ ਇਹ ਜਿਹੜੀ ਪਾਰਟੀ ਆ ਆਪਟਿਕਸ ਤੋਂ ਹੀ ਜਨਮੇ ਦਾ ਹੋਇਆ ਤੇ ਆਪਟਿਕਸ ਤੱਕ ਹੀ ਇਹਨਾਂ ਦਾ ਕੰਮ ਲੱਭਣ ਜਾਣਾ ਮੈਨੂੰ ਸਾਹਿਬ ਅਗਲੇ ਦਿਨ ਹੀ ਉਹ ਪਿਓ ਜਿਹੜਾ ਆਪਣਾ ਬਿਆਨ ਤੋਂ ਮੁਕਰ ਵੀ ਜਾਂਦਾ ਮੈਂ ਇਸ ਤੋਂ ਵੱਧ ਕੁਝ ਕਹਿ ਨਹੀਂ ਸਕਦਾ ਜਿਹੜਾ ਜਿਹੜਾ ਪਹਿਲੇ ਦਿਨ ਦਾ ਬਿਆਨ ਹੈ ਆਪਾਂ ਉਹਨੂੰ ਗੰਬੀਰਤਾ ਨਾਲ ਲਈਏ ਅਖੀਰ ਗਵਰਨਮੈਂਟ EMPLOYEE ਹੈ ਗਵਰਨਮੈਂਟ EMPLOYEE ਦੇ ਉੱਤੇ ਕਈ ਬੰਦਿਸ਼ਾਂ ਕਈ ਪਾਬੰਦੀਆਂ ਹੁੰਦੀਆਂ ਨੇ ਜੀ ਅਰ ਜੇ ਆਪ ਦੋ ਦਿੱਲੀ ਚਮਸ਼ੇਰ ਸਿੰਘ ਦੁੱਲੋਂ ਜਿਹੜੇ ਨੇ ਉਹ ਹੁਣ ਬਿਆਨ ਦੇ ਕੇ ਗਏ ਨੇ ਕਹਿੰਦੇ ਨੇ ਕਾਂਗਰਸ ਦੇ ਸਾਰੇ ਆਗੂਆਂ ਨੂੰ ਕਹਿਣਾ ਚਾਹੁੰਦੇ ਆ ਦੋ ਦਿੱਲੀ ਸੀਐਮ ਕੀ ਦੋ ਦਿੱਲੀ ਤੋਂ ਸਾਰਾ